ਇਹ ਉਲਟ ਹੋ ਗਈ। ਮੈਂ ਜੇ ਮੈਨੂੰ ਸ਼ੱਕ ਪਈ ਤਾਂ ਤੈਨੂੰ ਆ ਕੇ ਦੱਸਤਾ।
ਨਹੀਂ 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 ਦਿਖੀ ਗਿਆ ਤੈਨੂੰ, ਕੋਈ ਗੱਲ ਨਹੀਂ, ਦੇਖਦਾ ਦਿਖੀ ਗਿਆ ਤੈਨੂੰ।
ਨਹੀਂ ਨਹੀਂ, ਇਹ ਆਪਾਂ ਭਰਾ ਖੜੇ ਆ, ਇਹਦੇ ਚ ਗਲਤ ਹੋ ਜਾਂਦਾ ਕਈ ਵਕਤ ਕੰਮ
ਕੋਈ ਨਹੀਂ ਨਹੀਂ, ਮੈਂ ਤੈਨੂੰ ਇਹ ਗੱਲ ਗਲਤ ਗੱਲ ਆਪਾਂ ਕਹੀ ਨਹੀਂ।
ਨਹੀਂ ਕਰਦਾ। ਦੇਖ ਲੈ ਜੇ ਤਾਂ ਹੈ ਤਾਂ ਰੱਬ ਛੱਡ ਹੈ।
ਨਹੀਂ ਚਲੋ ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਾ ਹੁੰਦੀ। ਮੈਂ ਹਾਂਜੀ ਮੈਂ ਚੋਂਦਾ ਰਿਹਾ, ਮੈਂ ਮੈਂ ਕੋਈ ਐਂ ਨਹੀਂ ਹੈਗਾ ਬਈ ਚੋਈ ਨਹੀਂ।
ਵਾਰੀ
ਮੈਂ ਮੈਂ ਸੂਈ ਨੂੰ ਚਾਰ ਪੰਜ ਪੰਜ ਛੇ ਦਿਨ ਹੋ ਗਏ ਨਾ ਚੋਂਦਾ ਰਿਹਾ ਮੈਂ। ਜੇ ਕੀ ਹੋ ਗਿਆ ਨਾਲ ਥੋੜਾ ਜਿਹਾ ਨੇੜੇ ਲਾ- ਉਹ ਤੇ ਜਦੋਂ ਤੇਰਾ ਮਨ ਖੁਸ਼ ਹੋਇਆ ਉਦੋਂ ਪੈਸੇ ਦੇਗਾ ਯਾਰ।
ਤੂੰ ਸਿਆਣਾ ਬਿਆਣਾ ਬੰਦਾ ਕਹਿ ਵੀ ਆਏ ਹੁੰਦੀ
ਚੰਗੀ ਲੱਗੇ ਪਚਵੰਜਾ ਦਾ ਬੱਚਾ ਲਾ ਲੈਣ, ਦੂਜੀ ਯਾਰ ਨਹੀਂ ਫੇਰ ਹੁਣ ਘੱਟ ਨਾ।
ਓ ਯਾਰ, ਕਿਉਂ ਹੀ ਗਵਾਰਾ ਵਾਲੀ ਗੱਲ ਕਰੀ ਜਾਂਦਾ ਯਾਰ ਇੱਕੋ ਹੀ।
कितने बीस के लेके गए
मैं तेरी दौड़ जानता हूँ, जहां तक करे मैं तेरी दौड़ से बाहर हूँ। मैं यहाँ पे हूँ, ये यहाँ पे हूँ। वो तो वो तो हम करेंगे ही, वो तो पता ही है यार, मुझे पता है, मैं आगे हूँ तेरे से मेरे भाई, मैं आगे हूँ, मैं तभी तो मैं बात नहीं। और लिख ली नाल आ ले फड़ी नंबर
ਬਾ ਮੈਂ ਤੈਨੂੰ ਮੁਕਾਤਾ ਕੰਮ, ਜਾਂ ਤਾਂ ਬੱਚਾ ਨੇੜੇ ਕਰ ਲੈ, ਚੁੱਪ ਕਰ।
और पा दे हजार खान ਕਿੰਨੇ ਦੀ ਕਰ ਹਾਂ ਨੜਿਨਵੇਂ ਵਾਲਾ ਬਾਈ ਆਵੇ ਜ਼ੀਰੋ ਉਵੇਂ ਹੋਣੀ ਨਹੀਂ, ਜੇ ਹੁੰਦੀ ਹੋਵੇ ਮੈਂ ਕਹਿ ਦਿੰਦਾ,
ਨੋ ਨੋ ਬਸ।
ਤੇਰੇ ਨਾਲ ਆ ਗਏ ਹੋ ਆ ਗਏ ਨਹੀਂ, ਤੈਨੂੰ ਮੈਂ ਝੂਠ ਥੋੜ੍ਹਾ ਮਾਰਦੇ ਮੰਗੇ।
ਪਰਮਾਤਮਾ ਦੀ ਕਸਮ ਜੇ ਹੁੰਦੀ ਹੋਵੇ ਆਪਾਂ ਕਹਿ ਦਿੰਦੇ। ਮੈਂ ਕਰਦਾ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਕਿਉਂ ਵੀ
ਸਹੀ ਗੱਲ ਆ।
ਕੋਈ ਬੰਦਾ ਕਹਦੇ ਵੀ ਘੱਟ ਲਾਏ ਆ, ਦੱਸ ਦੇ।
ਨਹੀਂ ਘੱਟ ਤਾਂ ਨਹੀਂ, ਮੈਂ ਤੈਨੂੰ ਇਹ ਕਹਿੰਦਾ ਤੂੰ ਮੈਂ ਘੱਟ
ਪੂਰੇ ਜਚਾ ਕੇ ਪੈਸੇ ਲਾਏ ਆ, ਦਸ ਰੁਪਈਏ ਵੀ ਨਹੀਂ ਵਧਣੇ, ਮੈਨੂੰ ਪਤਾ ਵੀ ਮੈਂ ਹਾਲੇ ਉਹਨੂੰ ਦੱਸਿਆ ਵੀ ਨਹੀਂ।
ਵੱਧ ਗਏ ਤਾਂ ਤੇਰੇ ਮਗਰੋਂ ਦਸ ਤਾਂ ਵੱਧ ਤਾਂ ਵੱਧ ਗਏ ਤੇਰੇ ਮਗਰੋਂ।
ਉਹ ਇਹ ਤਾਂ ਬੜਾ ਵਧੀਆ ਜੇ ਵੱਧ ਗਏ ਤੇ ਫੇਰ ਤੂੰ ਕਿਉਂ ਉਹ ਕਰਿਆ?
ਸਹੁੰ ਲੱਗੇ ਤੈਨੂੰ ਝੂਠ ਮਾਰ ਤੇ ਮੈਂ ਲੈ ਤੇਰੀ ਸਹੁੰ ਲੈ
ਮੇਰੀ ਸਹੁੰ ਖਾਨਾ ਲੈ ਬਲਾ ਕਿਹੜਾ ਗਾ? ਲਾਵੇ ਬੱਚਾ ਮੈਂ ਛੱਡਦਾ, ਤੂੰ ਹੈਂਡ ਕਰਦਾ ਨਾ, ਜੇ ਉਹ ਦਸ ਵੱਧ ਗਏ ਲਿਆ ਮੈਂ ਛੱਡਾ ਬੱਚਾ।
ਹੂੰ। ਨਹੀਂ ਦਸ ਨਹੀਂ ਵਧੇ, ਤੈਂ ਦਸ ਰੁਪਈਏ ਆਖਿਆ ਤੂੰ, ਦਸ ਰੁਪਈਏ ਨਹੀਂ ਵਧੇ, ਪੰਜ ਹਜ਼ਾਰ ਰੁਪਈਆ ਵਧੇ ਐ, ਐਵੇਂ ਕਿਉਂ ਝੂਠ ਮਾਰਾਂ?
ਲੈ ਲਿਆ ਪੰਜ ਵੀ ਵਧਿਆ ਲਿਆ ਮੇਰੇ ਕੋਲੇ, ਛਡਾਵਾਂ ਮੈਂ, ਛਡਾਵਾਂ ਤੈਨੂੰ ਕਹਿ ਕੇ ਤੈਨੂੰ ਬਾਕੀ ਮੈਂ ਦਊਂ ਤੇਰੇ ਘੱਟ ਦੇ, ਜਾਂ ਪੰਤਾਲੀ ਉਹ ਦਿੰਦਾ ਲਿਆ ਛਡਵਾ ਬੱਚਾ।
ਅਸੀਂ ਦਿੰਦੇ ਨਹੀਂ। ਨਹੀਂ ਮੈਂ ਨਹੀਂ ਦਿੰਦਾ। ਕਿਉਂ ਘੱਟ
ਆ ਦਸ ਬੰਦੇ ਸੁਣਦੇ ਆ, ਦਸ ਬੰਦੇ ਤੇਰੇ ਸੁਣਦੇ ਆ, ਤੈਨੂੰ ਨਾ ਕਰਕੇ ਦੇ ਮੈਂ ਤਾਂ ਕਹੀ ਮੈਨੂੰ ਕਹੀ ਨਾ ਯਾਰ, ਹੱਦ ਹੋ ਗਈ ਤੇਰੇ ਨਾਲ।
ਨਹੀਂ ਦਸ ਆ ਸੀਗੇ ਕਿ ਲੈ ਕੇ ਨਹੀਂ ਗਿਆ ਇੱਥੇ ਬੰਦਾ? ਨਹੀਂ ਤੇਰੀ ਗੱਲ ਸਹੀ।
ਹਰ ਹਰ ਵਕਤ ਮਹਿੰਗੀਆਂ ਖਰੀਦਦੇ ਆ, ਦੇਖਦੇ ਆ। ਛੱਡ ਦੇ ਬੱਚਾ
ਹੂੰ।
ਉਹ ਪੱਕੇ ਜੇ ਪੈਸੇ ਨੂੰ ਮੈਂ ਮੰਗ ਲਿਆ ਯਾਰ।
ਵੀਰੇ, ਮੈਂ ਕਿਸੇ ਗੱਲ ਤੋਂ ਕੱਚ ਛੱਡੀ ਆ ਦੱਸ?
ਅੱਛਾ।
ਨਹੀਂ ਕੋਈ ਗੱਲ ਨਹੀਂ ਯਾਰ।
ਮੈਂ ਕੱਚੀ ਗੱਲ ਨਹੀਂ ਤੈਨੂੰ ਕਹਿ ਕੇ ਛੱਡੀ, ਜਿਹੜੀ ਗੱਲ ਮੈਂ ਕਹਿੰਦਾ ਬੱਚਾ ਛੱਡ।
ਲੈ ਲੈ ਪੱਕੇ ਪੈਸੇ ਨਾਲ ਮੈਂ ਲੈ ਲੈ, ਤੂੰ ਭੱਜਦੇ ਆ, ਅਸੀਂ ਮੰਗਿਆ ਤੇ ਤੂੰ ਭੱਜਦੇ ਆ।
ਲੈ ਐ ਭੱਜਾ ਤਾਂ ਬੈਠਾ, ਜਦੋਂ ਤੂੰ ਬੱਚਾ ਨਹੀਂ ਛੱਡਦਾ ਛੱਡ। ਨਹੀਂ ਮੈਂ ਤੇਰੇ ਕੋਲੇ ਬੈਠਾ, ਜਿਵੇਂ ਤੂੰ ਕਹਿੰਦਾ ਨਾ ਮੈਂ ਤੇਰੇ ਕੋਲੇ ਆ। ਵੀਰੇ ਮੈਨੂੰ ਪਤਾ ਆਪਣੀ ਸੱਟ ਤੋਂ ਸਭ ਦਸ ਹਜ਼ਾਰ ਥੱਲੇ ਰਹਿਣਗੇ।
ਓਏ ਉਹ ਤਾਂ ਯਾਰ ਬਾਈ ਯਾਰ ਸਿਆਣਾ ਮੈਣਾ ਬੰਦਾ, ਉਹਦਾ ਸੌ ਸੱਠ ਦਾ ਮੇਲਾ ਹੁੰਦਾ, ਇਹ ਥੋੜਾ ਹੀ ਆ।
ਆ
ਤੂੰ ਚਾਲੀ ਵਾਲਾ ਟੱਕਰਿਆ, ਕੋਈ ਪੰਤਾਲੀ ਵਾਲਾ ਟੱਕਰ ਜੂਗਾ, ਕੋਈ ਪੈਂਤੀ ਵਾਲਾ ਟੱਕਰ ਜੂਗਾ।
ਕੀ ਹਾਲ ਆ ਬਈ?
ਇਹ ਕੀ ਉਹ- ਇਹ ਜੱਜੇ ਦੀ ਗੱਲ ਹੁੰਦੀ ਆ।
ਸੁਰਮਾ ਦਾ ਕੁਦਰਤੀ ਪੈ ਗਿਆ ਕਿਤੇ ਭੁਲੇਖੇ ਨਾਲ।
ਲੈ ਮੰਗਿਆ ਕੀ ਤੋਂ ਲੈਣਾ ਇਹ ਤੋਂ ਬਾਈ ਤੋਂ ਦੇ ਮੈਂ ਯਾਰ ਬੰਦੇ ਵਧੀਆ
ਹਾਂ
ਮੰਦਾ ਤਾਂ ਨਹੀਂ ਮਾੜਾ, ਮੈਂ ਤੈਨੂੰ ਅੱਗੇ
ਸੱਬਲ ਫੇਰੂ ਆਪੇ ਉਹ ਹੈ।
ਸੱਠ ਦੀ ਕਹਿੰਦਾ, ਸੱਠ ਦੀ ਕਹਿੰਦਾ, ਕਿੰਨੇ ਲਾਉਣੇ ਚਾਹੀਦੇ ਮੈਨੂੰ?
ਕੀ ਕਹਿ ਸਕਦਾ ਬਾਈ ਯਾਰ, ਮੰਡੀ ਆ ਇਹ।
ਮੈਂ ਕਿੰਨੇ ਦੀ ਮੰਗ ਸਕਦਾ? ਲੈ
ਤੇ ਪੰਜ ਸੱਤ ਹਜ਼ਾਰ ਦਾ ਫਰਕ ਆ ਤਾਂ ਕਢਵਾ ਦਿਆਂਗੇ, ਇਹਨਾਂ ਦਾ ਕਹਿ ਸਕਦਾ ਕਿ ਨਹੀਂ ਬਾਈ?
ਲੈ ਦੱਸ ਕਿੰਨੇ ਦੀ ਕਹਿ ਸਕਦਾ ਮੈਂ?
ਕੀ ਕਹਿਣਾ ਤੂੰ ਕਹਿਣਾ ਕੀ ਕਹਿਣਾ ਮੈਨੂੰ ਪਤਾ
ਫੇਰ ਮੈਂ ਤੈਨੂੰ ਸਿੱਧੇ ਹੀ ਦੱਸਦਾ, ਮੈਂ ਚਾਲੀ ਦੀ ਕਿਹਾ।
ਕੀ ਦਾ ਠੀਕ ਆ।
ਕਿਸੇ ਗੱਲ ਕੋਈ ਆ ਕੇ ਗਲਤ ਕਹਿ ਦੇ ਤਾਂ ਫੜ ਲਈ।
ਮੈਂ ਦੁੱਧ ਵਾਲੀ ਆਉਂ,
ਆਹ ਬੰਦਾ ਆਇਆ ਇਧਰ ਆ ਵੀ, ਇਹਨੂੰ ਦੱਸਿਆ ਕੋਈ ਘੱਟ ਕਹੇ, ਆਹ ਖੜਾ ਮੂੰਹ ਤੇ ਕਹੇ
ਤੂੰ ਕੀ ਕਹਤਾ?
ਮੈਂ ਇਹਨੂੰ ਸੱਠ ਕਿਹਾ ਸੀ।
ਜੇ ਮੈਂ ਟੱਕ ਮਾਰ ਜੇ ਵੇਚਣੀ ਆ ਤਾਂ ਤੇਰੀ ਮੈਂ ਕਰ ਦਿੰਦੇ ਆ।
ਤੂੰ ਹੀ ਦੱਸ ਦੇ ਲੈ, ਤੂੰ ਕਰ ਕਰ ਦੇ ਲੈ ਦੱਸ।
ਤਾਂ ਮੈਂ ਹਜ਼ਾਰ ਰੁਪਈਆ ਹੋਰ ਮਾਰ ਦਿੰਦਾ।
ਹਜ਼ਾਰ ਨਾ ਗਿਆ, ਹਜ਼ਾਰ ਮੈਂ ਤੂੰ ਹੀ ਲੈ ਲਈ ਹੋਰ।
ਉਹਦਾ ਲੈ ਓਏ ਆਉਣਾ, ਓਏ ਆਉਣਾ, ਆਉਣਾ।
ਓਏ ਮੈਂ ਤੇਰੇ ਮਗਰ ਤਾਂ ਨਹੀਂ ਆਉਂਦੀ।
ਨਹੀਂ ਨਹੀਂ ਅਸੀਂ ਮੈਂ
ਦੱਸ ਹੁਣ ਤੂੰ ਕਿਵੇਂ ਕਰਦਾ? ਆਉਣਾ ਦੱਸ ਕਿਉਂ? ਮੈਨੂੰ ਪਤਾ ਜਦੋਂ ਐ ਖਾਲੀ ਚੁੰਡੀ ਵੱਡੀ ਰੱਖ ਵੱਡੀ ਰੱਖ, ਜਦੋਂ ਬਟਾ ਦੇਤਾ ਦਰਦਾ ਲੱਗਦਾ, ਉਦੋਂ ਪਤਾ ਲੱਗਦਾ ਵੀ ਹਾਂ ਵੀ ਇਹਦੇ ਦਰਦ ਹੋਊਗਾ। ਛੱਡ ਦੇ ਬੱਚਾ, ਚੰਗਾ ਰਹੇਗਾ।
ਜਾਇਜ਼ ਕਰ ਲਾ, ਮੈਂ ਤਾਂ ਤੇਰਾ ਭਰਾ ਬਣ ਕੇ
ਮੈਂ ਕਿਹਾ ਤਾਲੀ ਦਾ ਛੱਡ ਬੱਚਾ ਛੱਡ।
ਕੀ ਕਿੰਨੇ ਦੀ ਕਹਤਾ ਤੂੰ? ਇਹ ਕੀ ਕਹਿੰਦਾ ਕਿੰਨੇ ਦੀ?
ਮੈਂ ਤੈਨੂੰ ਆਖਿਆ ਯਾਰ, ਇਹ ਤੂੰ ਤੂੰ ਦੱਸ ਦੇ ਜਿਵੇਂ ਤੈਨੂੰ।
ਉਹ ਵੀਰੇ ਕਿਸੇ ਗੱਲ ਤੇ ਵੀ ਨਹੀਂ ਖੜਨਾ ਉਹਨੇ, ਇਹਨਾਂ ਨੂੰ ਪਤਾ,
ਉਹ ਕੋਈ ਨੇੜੇ ਕਰੇ ਬੰਦਾ ਵੇਚਣੀ ਨਾ ਪਿੰਡਾਂ ਦਾ ਬੰਦਾ ਤੇਰੀ ਮੈਂ ਵੇਚਣੇ ਜਿੱਤ ਹੁਣ। ਤੁਹਾਡਾ ਤਾਂ ਨੇੜੇ ਹੀ ਆ ਜਮਾ।
ਹੂੰ
ਦੇ ਮੈਂ ਇਹਨੂੰ ਚੰਗਾ ਰਹੇਗਾ, ਮੈਂ ਇਹਨੂੰ ਇਹ ਕਰਦਾ ਫਾਇਦਾ ਨਹੀਂਗਾ।
ਨਹੀਂ ਨਹੀਂ ਆ ਪਸ਼ੂ ਆ ਲਿਆਂਦਾ ਹੀ ਆ ਮੈਥੋਂ ਆ ਮੁੰਡਾ।
ਇਹਨੂੰ ਵੀ ਪਤਾ, ਇਹਨੂੰ ਵੀ ਪਤਾ ਜਿੱਥੇ ਕੇਰਾ ਟੱਕ ਸਿੱਟਦਾ ਇਹ ਕਹਿ ਦਿੰਦੇ ਮੰਗੇ ਤੇ ਲਾਤੇ ਪੈਸੇ ਬਾਹਰ ਆ, ਹੁਣ ਖਤਮ ਹੈ।
ਦੇ ਦੇ ਮੈਂ
ਇਹਨਾਂ ਨੂੰ ਪਤਾ ਵੀ ਮੰਗਾ ਕਿੱਥੇ ਜਾ ਕੇ ਖੇਡਦਾ।
ਕਿੰਨੇ ਦੀ ਆ ਨਮੇੜ ਦੇ ਕੋਈ
ਮੈਂ ਕਦੇ ਵਪਾਰੀ ਨਹੀਂ ਮਾਰਿਆ, ਮੈਂ ਉਹਨੂੰ ਜਿਉਂਦਾ ਰੱਖਿਆ।
ਤੂੰ ਨੂੰ ਵੇੜ ਦੇ ਲੈ, ਦੱਸ ਮੈਂ ਸੱਠ ਆਖਿਆ।
ਤੇ ਜਿਉਂਦਾ ਉਹ ਫੇਰ ਹੀ ਆਊ, ਮਾਰ ਗਿਆ ਫਿਰ ਆਊ ਕਿਤੋਂ।
ਆ
ਇਹਨਾਂ ਨੂੰ ਦਾ ਲੈਣਗਾ।
ਇਹਨਾਂ ਡੁੱਬਣਾ ਹੀ ਹੈ, ਥਾਣੇ ਦਾ ਬਹਿੰਦੇ ਸਾਰ ਚੱਲਿਆ ਜਾਣਾ।
ਇਹ ਆਪਾਂ ਤਾਂ ਕੀ ਆਖੀਏ ਅਗਲੇ।
ਇੱਕ ਸੱਠ ਦੋ ਸੱਠ ਹੈ ਨਾ।
ਪਹਿਲਣੀ ਆ ਝੋਟੀ ਆ।